ਗੁਰਮੀਤ ਕੌਰ ਇੱਕ ਪਿੰਡ ਵਿੱਚ ਰਹਿੰਦੀ ਸੀ। 2 ਸਾਲ ਪਹਿਲਾਂ ਉਸ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਸ ਦੇ ਕੋਲ ਇੱਕ ਮੁੰਡਾ ਸੀ, ਜਿਸ ਨੂੰ ਉਸ ਨੇ ਬੜਾ ਔਖਾ ਪੜ੍ਹਾਇਆ ਲਿਖਾਇਆ ਤੇ ਪਾਲ ਪੋਸ ਕੇ ਵੱਡਾ ਕੀਤਾ ਤੇ ਬਹੁਤ ਮਿਹਨਤ ਕੀਤੀ। ਆਪਣੇ ਘਰ ਵਾਲੇ ਦੇ ਨਾਲ ਉਹ ਖੇਤਾਂ ਵਿੱਚ ਕੰਮ ਵੀ ਕਰਿਆ ਕਰਦੀ ਸੀ ਤੇ ਨਾਲ-ਨਾਲ ਉਸ ਨੇ ਮੱਝਾਂ ਵੀ ਰੱਖੀਆਂ ਸੀ। ਘਰ ਵਾਲੇ ਦੀ ਮੌਤ ਤੋਂ ਬਾਅਦ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਅਤੇ ਪੈਸੇ ਜੋੜ-ਜੋੜ ਕੇ ਉਸ ਨੇ ਮਜ਼ਦੂਰੀ ਕਰ ਕਰਕੇ ਆਪਣੇ ਪੁੱਤ ਨੂੰ ਪੜ੍ਹਾਇਆ ਲਿਖਾਇਆ ਅਤੇ ਉਸ ਦਾ ਪੁੱਤਰ ਹੁਣ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ ਤੇ ਸ਼ਹਿਰ ਵਿੱਚ ਰਹਿੰਦਾ, ਪਰ ਮਾਂ ਪਿੰਡ ਵਿੱਚ ਸੀ, ਉਸੇ ਪੁਰਾਣੇ ਘਰ ਵਿੱਚ ਜੋ ਕਿ ਕੱਚਾ ਸੀ। ਮਾਂ ਕਿੰਨੇ ਦਿਨਾਂ ਤੋਂ ਪੁੱਤ ਦੇ ਪੈਸੇ ਉਡੀਕ ਰਹੀ ਸੀ, ਕਿਉਂਕਿ ਘਰ ਵਿੱਚ ਨਾ ਹੀ ਖਾਣ ਨੂੰ ਅੰਨ ਸੀ ਤੇ ਨਾ ਹੀ ਕੋਈ ਪੈਸਾ। ਆਖਰ ਉਹ ਪੁੱਤ ਦੇ ਪੈਸੇ ਉਡੀਕਦੀ, ਨਾ ਤਾਂ ਪੁੱਤ ਆਇਆ ਤੇ ਨਾ ਹੀ ਉਸ ਦੇ ਭੇਜੇ ਹੋਏ ਪੈਸੇ, ਤਾਂ ਕਿ ਉਹ ਰਾਸ਼ਨ ਲੈ ਆਵੇ। ਪਰ ਪੁੱਤ ਨੇ ਤਾਂ ਹਾਲੇ ਤੱਕ ਪੈਸੇ ਹੀ ਨਹੀਂ ਭੇਜੇ ਸੀ ਤੇ ਨਾ ਹੀ ਘਰ ਦਾ ਰਾਸ਼ਨ ਪਾਇਆ। ਇਸ ਕਰਕੇ ਘਰ ਵਿੱਚ ਕੁਝ ਵੀ ਖਾਣ ਨੂੰ ਨਹੀਂ ਸੀ। ਭੁੱਖ ਦੇ ਮਾਰੇ ਉਸ ਦੀ ਜਾਨ ਨਿਕਲ ਰਹੀ ਸੀ ਤੇ ਦਰਵਾਜ਼ੇ ਵੱਲ ਵੇਖ ਰਹੀ ਸੀ ਕਿ ਉਸ ਦੇ ਪੁੱਤ ਦਾ ਮਨੀਆਰਡਰ ਆਊਗਾ। ਅਚਾਨਕ ਉਸ ਦੀ ਨਜ਼ਰ ਵਿਹੜੇ ਵਿੱਚ ਦਰੱਖਤ 'ਤੇ ਬੈਠੇ ਇੱਕ ਕਾਂ 'ਤੇ ਪਈ, ਜੋ ਕਿ ਰੋਟੀ ਖਾ ਰਿਹਾ ਸੀ। ਭੁੱਖ ਨਾਲ ਬੇਚੈਨ ਹੋਈ ਗੁਰਮੀਤ ਕੌਰ ਨੇ ਕਾਂ ਦੇ ਸੋਟੀ ਮਾਰੀ ਤੇ ਕਾਂ ਰੋਟੀ ਛੱਡ ਕੇ ਉੱਥੋਂ ਉੱਡ ਗਿਆ। ਰੋਟੀ ਜ਼ਮੀਨ 'ਤੇ ਗਿਰ ਗਈ ਤੇ ਗੁਰਮੀਤ ਕੌਰ ਨੇ ਰੋਟੀ ਚੁੱਕ ਕੇ ਜਿੱਦਾਂ ਹੀ ਸਾਫ਼ ਕਰਕੇ ਖਾਣ ਲੱਗੀ, ਉਸ ਦੇ ਹੱਥ ਕੰਬ ਰਹੇ ਸੀ, ਉਸ ਦੀ ਅੱਖਾਂ ਦੇ ਵਿੱਚ ਹੰਝੂ ਸੀ ਅਤੇ ਉਹ ਮੰਜੀ 'ਤੇ ਆ ਕੇ ਬੈਠ ਗਈ। ਗੁਰਮੀਤ ਕੌਰ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਗਿਰ ਰਹੇ ਸੀ ਤੇ ਉੱਚੀ-ਉੱਚੀ ਰੋਣ ਲੱਗੀ ਕਿ ਮੈਂ ਕਿੱਦਾਂ ਦੀ ਕਿਸਮਤ ਪਾਈ। ਪੂਰੀ ਜ਼ਿੰਦਗੀ ਇੰਨੀ ਮਿਹਨਤ ਕੀਤੀ, ਮਜ਼ਦੂਰੀ ਕੀਤੀ, ਪਰ ਪੁੱਤ ਨੇ ਮੇਰੀ ਕਦਰ ਹੀ ਨਾ ਪਾਈ। ਮੇਰਾ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਗਿਆ, ਉਸ ਨੇ ਆਪਣੀ ਮਾਂ ਦੀ ਜ਼ਰਾ ਕਦਰ ਨਹੀਂ ਕੀਤੀ। ਜਿਸ ਮਾਂ ਨੇ ਉਸ ਲਈ ਇੰਨਾ ਕੁਝ ਕੀਤਾ, ਉਸ ਨੂੰ ਭੁੱਲ ਗਿਆ। ਉਸ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਸ ਦੀ ਮਾਂ ਭੁੱਖੀ ਹੈ ਜਾਂ ਰੱਜੀ ਹੈ। ਉਸ ਦਾ ਕੋਈ ਫਰਜ਼ ਨਹੀਂ ਮੇਰਾ ਪਤਾ ਲੈਣ ਦਾ। ਇਸ ਤਰੀਕੇ ਨਾਲ ਜ਼ਿੰਦਗੀ ਜੀਣੀ ਪਊਗੀ, ਮੈਂ ਕਦੀ ਸੋਚਿਆ ਵੀ ਨਹੀਂ ਸੀ। ਉਹ ਰਸੋਈ ਵਿੱਚ ਗਈ ਤੇ ਡੱਬੇ ਵੇਖਣ ਲੱਗੀ ਤੇ ਸੋਚਣ ਲੱਗੀ ਕਿ ਜਦੋਂ ਮਜ਼ਦੂਰੀ ਕਰਦੇ ਸੀ, ਢਿੱਡ ਭਰ ਕੇ ਰੋਟੀ ਤਾਂ ਖਾਂਦੇ ਸੀ, ਹੁਣ ਤਾਂ ਘਰ ਦੇ ਵਿੱਚ ਕੁਝ ਵੀ ਨਹੀਂ ਸੀ। ਫਿਰ ਉਸ ਨੂੰ ਇੱਕ ਮੁੱਠੀ ਚੌਲ ਲੱਭੇ ਤਾਂ ਖੁਸ਼ ਹੋ ਗਈ। ਸੋਚਿਆ, ਇਸ ਨੂੰ ਹੀ ਬਣਾ ਕੇ ਖਾ ਲੈਂਦੀ ਹਾਂ, ਢਿੱਡ ਤਾਂ ਭਰ ਜਾਊਗਾ। ਉਸ ਨੂੰ ਕੀ ਪਤਾ ਸੀ ਕਿ ਪੁੱਤ ਅਫਸਰ ਬਣ ਗਿਆ ਤਾਂ ਇਹ ਦਿਨ ਦੇਖਣੇ ਪੈਣੇ ਨੇ। ਉਹ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਰੋਣ ਲੱਗੀ, ਜਿਹੜੇ ਦਿਨ ਉਸ ਨੇ ਗਰੀਬੀ ਦੇ ਕੱਟੇ ਸੀ। ਉਸ ਨੇ ਘਰ ਵਾਲੇ ਦੇ ਸਮੇਂ ਵੀ ਸੁੱਖ ਨਹੀਂ ਦੇਖਿਆ ਸੀ। ਉਸ ਦੇ ਜਾਣ ਤੋਂ ਬਾਅਦ ਪੁੱਤ ਨੇ ਵੀ ਕੋਈ ਸੁੱਖ ਨਹੀਂ ਦਿੱਤਾ। ਉਸ ਦਾ ਪੁੱਤ ਆਪਣੀ ਮਾਂ ਨੂੰ ਸ਼ਹਿਰ ਲੈ ਕੇ ਜਾਣ ਲਈ ਕਹਿੰਦਾ ਸੀ। ਚੇਤੇ ਕਰ ਰਹੀ ਸੀ ਕਿ ਜਦੋਂ ਉਸ ਦੇ ਪੁੱਤ ਨੇ ਪਹਿਲੀ ਤਨਖਾਹ ਉਸ ਦੇ ਹੱਥ ਵਿੱਚ ਦਿੱਤੀ ਸੀ ਤੇ ਉਸ ਦੀ ਨੂੰਹ ਕਹਿਣ ਲੱਗੀ ਸੀ ਕਿ ਤੂੰ ਇਸ ਬੁੱਢੀ ਨੂੰ ਸਾਰੇ ਪੈਸੇ ਕਿਉਂ ਦਿੱਤੇ? ਉਸ ਨੇ ਕਿਹਾ ਸੀ, ਮੇਰੀ ਮਾਂ ਨੇ ਮੈਨੂੰ ਬੜਾ ਔਖਾ ਪੜ੍ਹਾਇਆ, ਅੱਜ ਜੋ ਵੀ ਮੈਂ ਕਮਾਉਣਾ, ਇਹ ਸਭ ਮੇਰੀ ਮਾਂ ਦਾ ਹੱਕ ਹੈ ਤੇ ਤੂੰ ਮੇਰੀ ਮਾਂ ਨੂੰ ਪੈਸੇ ਵਾਪਸ ਕਰ ਦੇ। ਤੂੰ ਕੱਲ੍ਹ ਆਈ ਹੈ, ਤੈਨੂੰ ਕੀ ਪਤਾ ਮੇਰੀ ਮਾਂ ਨੇ ਕਿੰਨੀ ਮਿਹਨਤ ਕੀਤੀ ਹੈ। ਪਰ ਗੁਰਮੀਤ ਕੌਰ ਨੇ ਕਿਹਾ ਕਿ ਘਰ ਵਿੱਚ ਕਲੇਸ਼ ਨਾ ਕਰੋ, ਆਪਣੀ ਘਰਵਾਲੀ ਨੂੰ ਤੂੰ ਸਾਰੇ ਪੈਸੇ ਦੇ ਦੇ, ਮੈਂ ਤੇਰੇ ਪੈਸਿਆਂ ਦਾ ਕੀ ਕਰਨਾ ਹੈ। ਉਸ ਦੀ ਨੂੰਹ ਨੇ ਉਸ 'ਤੇ ਚੋਰੀ ਦਾ ਇਲਜ਼ਾਮ ਲਾ ਦਿੱਤਾ। ਉਹ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ। ਉਸ ਦੇ ਦੁੱਖ ਦਾ ਕੋਈ ਟਿਕਾਣਾ ਨਹੀਂ ਸੀ। ਉਹ ਫਿਰ ਆਪਣੇ ਪਿੰਡ ਆ ਗਈ ਸੀ ਤੇ ਮੁੜ ਕੇ ਫਿਰ ਕਦੇ ਵੀ ਸ਼ਹਿਰ ਨਹੀਂ ਗਈ ਤੇ ਉੱਥੇ ਰਹਿ ਕੇ ਮੱਝਾਂ ਰੱਖ ਲਿੱਤੀਆਂ ਤੇ ਉਹਨਾਂ ਦਾ ਦੁੱਧ ਵੇਚਦੀ ਤੇ ਉਸ ਦੇ ਨਾਲ ਕਮਾਈ ਕਰਦੀ। ਗੁਰਮੀਤ ਕੌਰ ਦੇ ਸਰੀਰ ਵਿੱਚ ਹੁਣ ਤਾਕਤ ਆ ਗਈ ਸੀ ਤੇ ਹੱਥ ਵਿੱਚ ਪੈਸੇ। ਹੁਣ ਉਸ ਕੋਲ ਬਹੁਤ ਹਿੰਮਤ ਸੀ। ਉਸ ਨੇ 70 ਸਾਲ ਦੀ ਉਮਰ ਵਿੱਚ ਇੰਨੀ ਜ਼ਿਆਦਾ ਹਿੰਮਤ ਦਿਖਾਈ ਜੋ ਲੋਕ ਆਪਣੀ ਜਵਾਨੀ ਵਿੱਚ ਨਹੀਂ ਵਿਖਾ ਪਾਉਂਦੇ। ਉਹ ਹਿੰਮਤ ਉਸ ਨੇ ਆਪਣੇ ਬੁਢਾਪੇ ਵਿੱਚ ਵਿਖਾਈ ਸੀ ਅਤੇ ਉਸ ਨੇ ਆਪਣੀ ਹਿੰਮਤ ਦੇ ਆਸਰੇ ਹੀ ਘਰ ਖਰਚ। ਪੂਰਾ ਪਿੰਡ ਉਸ ਦੀ ਕਦਰ ਕਰਦਾ ਅਤੇ ਉਸ ਦੀ ਇੱਜ਼ਤ ਕਰਦਾ। ਜਦੋਂ ਪੂਰੇ 4 ਮਹੀਨਿਆਂ ਬਾਅਦ ਪੁੱਤ ਦੇ ਪੈਸੇ ਆਏ ਤਾਂ ਪੂਰੇ ਪਿੰਡ ਦੇ ਲੋਕ ਉਸ ਦੀ ਤਾਰੀਫ ਕਰ ਰਹੇ ਸੀ, ਉਸ ਦੀ ਬਹੁਤ ਇੱਜ਼ਤ ਕਰਦੇ ਸੀ ਤੇ ਕਿਹਾ, ਪੂਰਾ ਪਿੰਡ ਉਸ ਦੀ ਉਮਰ ਨੂੰ ਸਲਾਮ ਕਰਦਾ ਸੀ ਕਿ ਉਸ ਨੇ ਇਸ ਉਮਰ ਵਿੱਚ ਹਿੰਮਤ ਨਹੀਂ ਹਾਰੀ ਤੇ ਆਪਣਾ ਘਰ ਖਰਚ ਵਧੀਆ ਚਲਾ ਰਹੀ ਸੀ ਅਤੇ ਪਿੰਡ ਦੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ। ਸਾਰੇ ਲੋਕ ਉਸ ਦੀ ਇੱਜ਼ਤ ਕਰਦੇ ਤੇ ਉਸ ਦੇ ਬੁਢੇਪੇ ਦੀ ਕਦਰ ਕਰਦੇ। ਹੁਣ ਤਾਂ ਪੂਰਾ ਪਿੰਡ ਉਸ ਦੀ ਕਦਰ ਕਰਦਾ ਸੀ ਤੇ ਉਸ ਦੇ ਪੁੱਤ ਨੂੰ ਆਏ ਲੋਕਾਂ ਨੇ ਬਹੁਤ ਲਾਹਨਤਾਂ ਪਾਈਆਂ। ਉਸ ਨੇ ਕਿਹਾ ਕਿ ਜਿਸ ਸਮੇਂ ਉਸ ਨੂੰ ਤੇਰੀ ਲੋੜ ਸੀ, ਉਸ ਸਮੇਂ ਤਾਂ ਤੂੰ ਪਤਾ ਨਹੀਂ ਕਿੱਥੇ ਸੀ। ਪਰ ਗੁਰਮੀਤ ਕੌਰ ਹੁਣ ਪਿੰਡ ਵਿੱਚ ਗਰੀਬ ਲੋਕਾਂ ਦੀ ਮਦਦ ਕਰਦੀ ਸੀ ਤੇ ਆਪਣੀ ਜ਼ਿੰਦਗੀ ਵਧੀਆ ਜੀ ਰਹੀ ਸੀ। ਦੋਸਤੋ, ਹਿੰਮਤ ਨਾਲ ਇਨਸਾਨ ਕੁਝ ਵੀ ਕਰ ਸਕਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਜੇਕਰ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਹਮੇਸ਼ਾ ਹਿੰਮਤ ਰੱਖਿਆ ਕਰੋ। ਹਿੰਮਤ ਦੇ ਨਾਲ ਹੀ ਸਭ ਕੁਝ ਹੁੰਦਾ। ਧੰਨਵਾਦ ਜੀ।